ਕਹਿੰਦੇ ਨੇ ਕਾਲ ਨੂੰ ਰਾਵਣ ਨੇ ਆਪਣੇ ਪਲੰਗ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ। ਪੁਰਾਣਕ ਸਾਖੀਆਂ, ਗਾਥਾਵਾਂ, ਕਾਲ ਨੂੰ, ਸਮੇਂ ਨੂੰ। ਇਹਦਾ ਮਤਲਬ ਹੈ ਰਾਵਣ ਦੀ ਦੁਨੀਆ ਵਿੱਚ ਅਕਾਲ ਸੀ, ਕਾਲ ਨਹੀਂ ਸੀ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹਾਂ, ਅਕਾਲ ਸੀ। ਇਹ ਗੱਲ ਵੱਖਰੀ ਹੈ ਕਿ ਭਾਰਤ ਵਾਸੀਆਂ ਨੇ, ਖਾਸ ਕਰਕੇ ਸਨਾਤਨੀ ਵੀਰਾਂ ਨੇ ਰਾਵਣ ਨਾਲ ਇਨਸਾਫ ਨਹੀਂ ਕੀਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੰਮਨ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ 60, ਰਾਵਣ ਹੁਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। 10 ਸਿਰ ਸਨ ਉਸਦੇ। 10 ਸਿਰ ਤੋਂ ਮੁਰਾਦ ਇੰਜ ਲਓ, ਇੱਕ ਸਿਰ ਜੋ ਮਨੁੱਖ ਸੋਚ ਸਕਦਾ ਹੈ ਨਾ, ਉਸ ਤੋਂ 10 ਗੁਣਾ ਜ਼ਿਆਦਾ ਸੋਚਦਾ ਸੀ। ਇੱਕ ਸਿਰ ਦੇ ਜਿਤਨੀ ਸਿਆਣਪ ਹੋ ਸਕਦੀ ਹੈ, ਸਿਆਣੇ ਤੋਂ ਸਿਆਣੇ ਮਨੁੱਖ ਦੇ ਅੰਦਰ ਉਸ ਤੋਂ 10 ਗੁਣਾ ਜ਼ਿਆਦਾ ਸੀ। ਇੱਕ ਮਨੁੱਖ ਜਿਤਨਾ ਜ਼ਿਆਦਾ ਗਹਿਰਾ ਸੋਚ ਸਕਦਾ ਹੈ, ਉੱਚਾ ਸੋਚ ਸਕਦਾ ਹੈ, ਉਸ ਤੋਂ 10 ਗੁਣਾ ਜ਼ਿਆਦਾ ਉੱਚਾ ਸੋਚਦਾ ਸੀ, ਗਹਿਰਾ ਸੋਚਦਾ ਸੀ। ਫਿਰ ਸ਼ਿਵ ਜੀ ਦਾ ਭਗਤ ਸੀ। ਤੇ ਭਗਤ ਮਾਮੂਲੀ ਨਹੀਂ। ਕੋਈ ਸ਼ਿਵ ਜੀ ਦੇ ਅੱਗੋਂ ਧਨ ਰੱਖਦਾ ਹੋਵੇਗਾ, ਅੰਨ ਰੱਖਦਾ ਹੋਵੇਗਾ, ਪ੍ਰਸ਼ਾਦ ਰੱਖਦਾ ਹੋਵੇਗਾ, ਪੈਸੇ ਰੱਖਦਾ ਹੋਵੇਗਾ, ਇਹ ਐਸਾ ਭਗਤ, ਇਸਨੇ ਆਪਣਾ ਸਿਰ ਰੱਖ ਦਿੱਤਾ। ਇੰਨਾ ਭਗਤ, ਭਗਤ ਹੀ ਰੱਖ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਤਾਂ ਪੰਜ ਖੜੇ ਹੋਏ ਵਾਰੀ ਵਾਰੀ। ਸ਼ਿਵ ਜੀ ਨੇ ਮੰਗ ਵੀ ਨਹੀਂ ਕੀਤੀ, ਇਸ ਇੱਕ ਸਿਰ ਅੱਗੋਂ ਰੱਖਦਾ। ਭਗਤ ਹੈ। ਚਾਰੇ ਵੇਦ ਇਸ ਨੂੰ ਜ਼ਬਾਨੀ ਕੰਠ ਨੇ, ਤੇ ਸਾਹਮਣੇ ਰੱਖ ਕੇ ਪਾਠ ਨਹੀਂ ਕਰਦਾ, ਇਹਨੂੰ ਕੰਠ। ਮੈਂ ਦੇਖਦਾ ਸਾਰੀ ਜ਼ਿੰਦਗੀ ਕਈ ਜਪਜੀ ਸਾਹਿਬ ਪੜ੍ਹਦੇ ਨੇ, ਯਾਦ ਕੋਈ ਨਹੀਂ। ਇੱਕ ਇੱਕ ਸ਼ਬਦ ਰਾਗੀਆਂ ਨੇ ਮੈਂ ਦੇਖਿਆ ਹਜ਼ਾਰਾਂ ਦਫਾ ਗਾਇਆ, ਫਿਰ ਵੀ ਜੋ ਹੈ ਕਾਗਜ਼ ਵਾਜੇ ਤੇ ਰੱਖਦੇ ਨੇ ਤੇ ਪੜ੍ਹਦੇ, ਯਾਦ ਨਹੀਂ, ਕੰਠ ਨਹੀਂ। ਜਿਤਨਾ ਮਨ ਚੰਚਲ ਹੋਵੇਗਾ, ਉਤਨੀ ਯਾਦਾਸ਼ਤ ਕਮਜ਼ੋਰ ਹੋਵੇਗੀ। ਯਾਦਾਸ਼ਤ ਦਾ ਕਿਸੇ ਖੁਰਾਕ ਨਾਲ ਤਾਲੁਕ ਨਹੀਂ। ਜਿਤਨਾ ਮਨ ਚੰਚਲ ਹੋਵੇਗਾ, ਉਤਨੀ ਚੇਤੇ ਸ਼ਕਤੀ ਕਮਜ਼ੋਰ ਹੋ ਜਾਏਗੀ। ਅਗਰ ਰਾਵਣ ਦੀ ਇਤਨੀ ਸਿਮਰਤੀ ਹੈ ਕਿ ਉਹ ਚਾਰੇ ਵੇਦਾਂ ਦਾ ਪਾਠ ਜ਼ਬਾਨੀ ਕਰ ਲੈਂਦਾ ਹੈ, ਤੇ ਉਹਦੀ ਸਿਮਰਤੀ ਬੜੀ ਮਹਾਨ ਹੈ। ਲੇਕਿਨ ਹੈਰਾਨਗੀ ਹੈ, ਇਸ ਨੂੰ ਸ਼ੈਤਾਨ ਕਿਉਂ ਆਖਿਆ ਗਿਆ, ਰਾਖਸ਼ ਕਿਉਂ ਆਖਿਆ ਗਿਆ? ਤਮਿਲ ਲੋਕ ਨਹੀਂ ਰਾਖਸ਼ ਮੰਨਦੇ ਨੇ, ਕੰਨੜ ਨਹੀਂ ਮੰਨਦੇ, ਕੇਰਲਾ ਦੇ ਵਾਸੀ ਨਹੀਂ ਮੰਨਦੇ। ਉਹਨਾਂ ਨੇ ਤੇ ਐਲਾਨ ਕੀਤਾ ਸੀ ਕਿ ਉੱਤਰੀ ਭਾਰਤ ਵਿੱਚ ਅਗਰ ਰਾਵਣ ਦੀ ਇਸ ਢੰਗ ਨਾਲ ਤੋਹੀਨ ਹੋਈ ਔਰ ਸਾਲ ਦੇ ਸਾਲ ਜੋ ਹੁੰਦੀ ਹੈ ਸਾਡੇ ਲਈ ਨਾਕਾਬਿਲੇ ਬਰਦਾਸ਼ਤ ਹੈ, ਇਸ ਦਾ ਰਿਐਕਸ਼ਨ ਹੋ ਸਕਦਾ ਹੈ।
ਕੰਨੜ ਲੋਕ, ਤਮਿਲ ਲੋਕ, ਕੇਰਲਾ ਦੇ ਲੋਕ ਰਾਵਣ ਦੀ ਪੂਜਾ ਕਰਦੇ ਨੇ। ਉਹ ਕਹਿੰਦੇ ਨੇ ਅਸੀਂ ਉਸ ਦੀ ਨਸਲ ਦੇ ਹਾਂ, ਉਹ ਸਾਡੀ ਨਸਲ ਦਾ ਸੀ। ਹੁਣ ਵੀ ਲੰਕਾ ਤੇ ਤਮਿਲ ਦੇ ਬਾਸ਼ਿੰਦੇ ਕਰੀਬਨ ਕਰੀਬਨ ਇੱਕੋ ਹੀ ਨੇ, ਅੱਜ ਵੀ ਸਮੱਸਿਆ ਖੜੀ ਹੈ। ਤੋ ਖੈਰ, ਮੁਖਤਸਰ ਜਿਹਾ ਹੈ, ਮੈਂ ਅਰਜ਼ ਕਰਾਂ, ਬਹੁਤ ਸਿਆਣਾ, ਭਾਰਤ ਦੇ ਤਮਾਮ ਪ੍ਰਾਚੀਨ ਮੰਦਰਾਂ ਦੇ ਵਿੱਚ ਪੁਜਾਰੀ ਤੁਹਾਨੂੰ ਅੱਜ ਵੀ ਤਮਿਲ ਮਿਲਣਗੇ। ਅੱਛੇ ਸੰਸਕ੍ਰਿਤ ਦੇ ਗਿਆਤਾ, ਵੇਦ ਪਾਠੀ ਤੁਹਾਨੂੰ ਤਮਿਲ ਮਿਲਣਗੇ, ਕੇਰਲਾ ਵਾਸੀ। ਦੂਸਰੇ ਪਾਸੇ ਦੇਖੋ, ਕਾਲਜ ਸਕੂਲਾਂ ਦੇ ਚੰਗੇ ਟੀਚਰ, ਪ੍ਰਿੰਸੀਪਲ ਵੀ ਤੁਹਾਨੂੰ ਤਮਿਲ ਮਿਲਣਗੇ, ਕੰਨੜ ਮਿਲਣਗੇ। ਹੈਰਾਨਗੀ ਹੈ, ਕੇਰਲਾ ਦੇ ਲੋਕ ਮਿਲਣਗੇ, ਦਿਮਾਗੀ ਤਲ ਤੇ ਬਹੁਤ ਅੱਗੇ ਨੇ। ਰਾਵਣ ਦੇ 10 ਸਿਰ ਸਨ, ਮੰਨ ਸਕਦੇ ਹਾਂ, ਬਹੁਤ ਗਹਿਰਾ ਸੋਚਦਾ ਸੀ, ਬਹੁਤ ਉੱਚਾ ਸੋਚਦਾ ਸੀ। ਰਾਖਸ਼ ਕਿਉਂ ਆਖਿਆ ਗਿਆ? ਹਾਰ ਗਿਆ। ਔਰ ਹਾਰਿਆ ਕਿਉਂ? ਇਤਨਾ ਸਿਆਣਾ ਮਨੁੱਖ, ਭਰਾ ਬਾਗੀ ਹੋ ਗਿਆ। ਇਸ ਵਾਸਤੇ ਸਿਆਣੇ ਕਹਿੰਦੇ ਨੇ, ਰਾਵਣ ਨੂੰ ਵਿਭੀਸ਼ਣ ਨਹੀਂ ਮਾਰਿਆ, ਭਰਾ ਨੇ ਮਾਰਿਆ। ਕਹਿੰਦੇ ਨੇ, ਦੁਸ਼ਮਣ ਦੇ ਹੱਥੋਂ ਅਗਰ ਮਨੁੱਖ ਬਚ ਵੀ ਜਾਏ ਤੇ ਜੇ ਕਿਧਰੇ ਭਰਾ ਦੁਸ਼ਮਣ ਹੋ ਗਿਆ ਤਾਂ ਨਹੀਂ ਬਚ ਸਕਦਾ, ਨਹੀਂ ਬਚ ਸਕਦਾ। ਭਰਾ ਤੇ ਬਹੁਤ ਨੇੜੇ, ਬਹੁਤ ਨੇੜੇ, ਤੇ ਭਰਾ ਦਾ ਵਾਰ ਖਤਾ ਨਹੀਂ ਜਾਏਗਾ, ਲੱਗੇਗਾ, ਲਾਜ਼ਮੀ ਲੱਗੇਗਾ। ਅਗਰ ਭਰਾ ਦੁਸ਼ਮਣ ਹੋ ਗਿਆ ਤਾਂ ਉਸ ਤੋਂ ਐਸਾ ਨੁਕਸਾਨ ਪਹੁੰਚ ਸਕਦਾ ਹੈ ਕਿ ਜਾਨੀ ਦੁਸ਼ਮਣ ਵੀ ਐਸਾ ਨੁਕਸਾਨ ਨਹੀਂ ਪਹੁੰਚਾ ਸਕਦਾ, ਕਿਉਂਕਿ ਬਹੁਤ ਨੇੜੇ ਹੈ, ਬੜੀ ਗਹਿਰੀ ਚੋਟ ਕਰੇਗਾ ਔਰ ਉਸ ਦਾ ਨਿਸ਼ਾਨਾ ਖਤਾ ਵੀ ਨਹੀਂ ਜਾਏਗਾ। ਤੋ ਵਿਭੀਸ਼ਣ ਦਾ ਨਿਸ਼ਾਨਾ ਖਤਾ ਨਹੀਂ ਗਿਆ, ਰਾਵਣ ਦੀ ਮੌਤ ਹੋ ਗਈ। ਰਾਵਣ ਨੇ ਕਾਲ ਨੂੰ ਮੰਜੇ ਦੇ ਪਾਵੇ ਨਾਲ ਬੰਨ੍ਹਿਆ ਹੋਇਆ ਹੈ, ਆਨੰਦਮਈ ਹੈ, ਸ਼ਿਵ ਜੀ ਦਾ ਉਪਾਸਕ ਹੈ। ਉਸ ਦੀਆਂ ਸਾਰੀਆਂ ਖੂਬੀਆਂ ਨੂੰ ਇੱਕ ਬਦੀ ਦੇ ਕੱਪੜੇ ਥੱਲੇ ਲਪੇਟ ਕੇ ਰੱਖ ਦਿੱਤਾ ਗਿਆ, ਛੁਪਾ ਕੇ। ਔਰ ਬਦੀ ਵੀ ਮਾਮੂਲੀ, ਉਸ ਦੀ ਭੈਣ ਦੀ ਨੱਕ ਕੱਟੀ ਗਈ। ਨੱਕ ਤੇ ਆਦਮੀ ਕਿਸੇ ਸਾਧਾਰਨ ਮਨੁੱਖ ਦੀ ਭੈਣ ਦੀ ਕੱਟ ਦੇਵੇ, ਉਹ ਵੀ ਆਪੇ ਤੋਂ ਬਾਹਰ ਹੋ ਜਾਏਗਾ। ਕਹਿੰਦੇ ਨੇ ਮਨੁੱਖ ਹੋਰ ਤੇ ਸਾਰੀਆਂ ਗਾਲਾਂ ਬਰਦਾਸ਼ਤ ਕਰ ਲੈਂਦਾ ਹੈ, ਭਰਾ ਭੈਣ ਦੀ ਗਾਲ ਨਹੀਂ ਬਰਦਾਸ਼ਤ ਕਰਦਾ। ਏਸ਼ੀਆ ਦੇ ਵਿੱਚ ਹੋ ਸਕਦਾ ਹੈ ਘਰ ਦੇ ਬਾਕੀ ਮੈਂਬਰਾਂ ਦੀ ਤੋਹੀਨ ਬਰਦਾਸ਼ਤ ਕਰ ਲਵੇ, ਭੈਣ ਦੀ ਤੋਹੀਨ ਬਰਦਾਸ਼ਤ ਨਹੀਂ ਕਰਦਾ ਕਿਸੇ ਦੇ ਹੱਥ। ਉਹ ਜਾਨ ਦੇਣ ਨੂੰ ਤਿਆਰ ਹੋ ਜਾਏਗਾ, ਮਰਨ ਮਾਰਨ ਨੂੰ ਤਿਆਰ ਹੋ ਜਾਂਦਾ। ਤੋ ਭੈਣ ਦੀ ਤੋਹੀਨ ਹੋਈ ਸੀ, ਮਰਨ ਮਾਰਨ ਨੂੰ ਤਿਆਰ ਹੋ ਗਿਆ, ਆਪੇ ਤੋਂ ਬਾਹਰ ਹੋ ਗਏ। ਜੇ ਰਾਵਣ ਦਾ ਸੀਤਾ ਨੂੰ ਚੁੱਕ ਲਿਆਣਾ ਇੱਕ ਜੁਰਮ ਹੈ, ਗੁਨਾਹ, ਇੱਕ ਸਿਆਣੇ ਮਨੁੱਖ ਲਈ ਐਸਾ ਕਰਨਾ ਘੋਰ ਅਪਰਾਧ ਹੈ, ਪਰ ਸਿਆਣੇ ਮਨੁੱਖ ਲਈ ਕਿਸੇ ਇਸਤਰੀ ਦੀ ਨੱਕ ਕੱਟਣਾ ਵੀ ਕੋਈ ਖੂਬੀ ਨਹੀਂ।
ਇਹ ਵੀ ਮੈਂ ਅਰਜ਼ ਕਰਦਾ, ਇਸਤਰੀ ਦੀ ਨੱਕ ਕੱਟਣ ਦੀ ਕੀ ਲੋੜ ਹੈ? ਸਮਝਾਇਆ ਜਾ ਸਕਦਾ ਹੈ, ਗੱਲ ਕੀਤੀ ਜਾ ਸਕਦੀ ਹੈ। ਅਨੂਪ ਕੌਰ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਹਾ, ਮੈਂ ਚਾਹੁੰਦੀ ਹਾਂ ਮੇਰੀ ਕੁੱਖ ਤੋਂ ਤੁਹਾਡੇ ਜੈਸਾ ਹੀ ਬੱਚਾ ਹੋਵੇ। ਇਸ਼ਾਰਾ ਸਮਝ ਗਏ ਸਤਿਗੁਰ ਤੇ ਕਹਿਣ ਲੱਗੇ, ਫਿਰ ਮੇਰੇ ਜੈਸਾ ਤੇ ਮੈਂ ਹੀ ਹਾਂ, ਲੈ ਮੈਂ ਤੇਰੀ ਗੋਦ 'ਚ ਬੈਠ ਜਾਂਦਾ, ਤੂੰ ਮੇਰੀ ਮਾਂ। ਇਤਿਹਾਸ ਹੈ। ਤੇ ਜੇ ਮੇਰੇ ਜੈਸਾ ਪੁੱਤਰ ਵੇਖ ਕੇ ਹੀ ਤੂੰ ਖੁਸ਼ ਹੋਣਾ ਚਾਹੁੰਦੀ ਹੈ ਤੇ ਮੈਨੂੰ ਹੀ ਪੁੱਤਰ ਕਹਿ ਦੇ, ਗੱਲ ਖਤਮ। ਕਹਿੰਦੇ ਨੇ, ਇੱਕ ਸੰਤ ਮਹਾਪੁਰਖ ਅਚਾਨਚੱਕ ਵੇਸਵਾ ਦੁਆਰੇ ਜਾਏ ਖੜੋਤਾ। ਭਾਈ ਗੁਰਦਾਸ ਜੀ ਨੇ ਲੰਬੀ ਚੌੜੀ ਕਥਾ ਲਿਖੀ, ਪਰ ਜਦ ਵੇਸਵਾ ਦੇ ਘਰ ਪਹੁੰਚੇ, ਉਹਦੇ ਮੂੰਹੋਂ ਵੀ ਰਾਮ ਨਿਕਲ ਗਏ। ਸੰਤ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਦ ਉਹ ਸਾਧੂ ਉਸ ਘਰ ਦੇ ਚੋਂ ਨਿਕਲਦਾ ਹੈ ਤਾਂ ਘਰ ਤੇ ਮੰਦਰ ਬਣ ਚੁੱਕਿਆ ਸੀ। ਵੇਸਵਾ ਦਾ ਕੋਠਾ ਮੰਦਰ ਬਣ ਗਿਆ। ਮੈਂ ਤੇ ਦੇਖਦਾ ਹਾਂ, ਇੱਕ ਗਲਤ ਮਨੁੱਖ ਸ਼ਰੀਫ ਘਰ ਦੇ ਵਿੱਚ ਵੀ ਚਲਾ ਜਾਏ ਤਾਂ ਹੋ ਸਕਦਾ ਕਿਸੇ ਸ਼ਰੀਫ ਇਸਤਰੀ ਨੂੰ ਵੇਸਵਾ ਬਣਾ ਦੇ, ਪਰ ਸੰਤ ਕਿਸੇ ਵੇਸਵਾ ਦੇ ਕੋਠੇ ਤੇ ਚਲਾ ਜਾਏ ਤਾਂ ਵੇਸਵਾ ਦਾ ਕੋਠਾ ਵੀ ਹਰੀ ਮੰਦਰ ਬਣ ਜਾਏ। ਇਹ ਹਕੀਕਤ ਹੈ, ਇਹ ਇੱਕ ਸੱਚਾਈ ਹੈ। ਤੋ ਮੈਂ ਅਰਜ਼ ਕਰਾਂ, ਖਿਆਲ ਬਦਲੇ ਜਾ ਸਕਦੇ ਸਨ, ਵਿਚਾਰ ਬਦਲੇ ਜਾ ਸਕਦੇ ਸਨ। ਮੈਂ ਇਸ ਗਹਿਰਾਈ ਵਿੱਚ ਨਹੀਂ ਜਾ ਰਿਹਾ। ਤਮਿਲ ਲੋਕ, ਕੇਰਲਾ ਦੇ ਵਾਸੀ, ਕੰਨੜ ਲੋਕ ਬਹੁਤ ਸਿਆਣੇ ਮੰਨੇ ਗਏ ਨੇ, ਸੂਝਵਾਨ ਮੰਨੇ ਗਏ ਨੇ, ਬੜੇ ਗਹਿਰ ਗੰਭੀਰ ਨੇ। ਖੈਰ, ਇਸ ਲੰਬੀ ਚੌੜੀ ਗੱਲ ਵਿੱਚ ਨਾ ਜਾਈਏ। ਕਾਲ ਨੂੰ ਪਾਵੇ ਨਾਲ ਬੰਨ੍ਹਿਆ, ਆਨੰਦਿਤ ਹੈ, ਆਨੰਦ ਦੇ ਵਿੱਚ ਜੀਣ ਵਾਲਾ ਹੈ। ਕਾਲ ਖੋ ਜਾਂਦਾ ਹੈ ਜਦ ਮਨੁੱਖ ਪਰਮ ਆਨੰਦ ਵਿੱਚ ਹੋਵੇ। ਪਰਮਾਤਮਾ ਦੇ ਵਿੱਚ ਕਾਲ ਨਹੀਂ ਹੈ। ਦਿਨਸ ਰੈਨ ਭੇਦ ਨਹੀਂ ਸਾਸਤਰ, ਤਹਾਂ ਬਸੇ ਨਿਰੰਕਾਰ। ਤੋ ਵਰਤਮਾਨ ਦੇ ਵਿੱਚ ਕਾਲ ਖੋ ਜਾਂਦਾ ਹੈ। ਤੁਸੀਂ ਆਖੋਗੇ ਵਰਤਮਾਨ ਕਾਲ, ਕਾਲ ਨਹੀਂ ਹੈ। ਵਰਤਮਾਨ ਕਿੰਨਾ ਕੁ ਹੈ? ਇਸ ਨੂੰ ਭਾਈ ਸਾਹਿਬ ਭਾਈ ਨੰਦ ਲਾਲ ਨੇ ਸਾਡੇ ਸਾਹਮਣੇ ਰੱਖਿਆ, ਕਹਿ ਕੇ ਮੈਂ ਸਮਾਪਤੀ ਕਰਦਾ ਹਾਂ। ਯਕਦਮ ਬਖੇਸ਼ ਰਾ ਨ ਬੁਰਦਮ ਕਿ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਇਗਾਂ ਗੁਜ਼ਸ਼ਤ। ਯਕਦਮ, ਜੋ ਮੇਰੇ ਮੂੰਹ ਵਿੱਚ ਦਮ ਹੈ, ਬਸ ਇਹੀ ਮੈਂ ਹਾਂ। ਜਿਹੜਾ ਦਮ ਅਜੇ ਆਇਆ ਹੀ ਨਹੀਂ, ਉਸ ਦਾ ਕੀ ਭਰੋਸਾ? ਤੇ ਜਿਹੜਾ ਦਮ ਚਲਾ ਗਿਆ, ਉਹ ਤੇ ਖਰਚ ਹੋ ਗਿਆ। ਤੇ ਜਿਹੜਾ ਆਉਣ ਵਾਲਾ ਹੈ, ਉਹ ਤੇ ਉਧਾਰੀ ਹੈ, ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ। ਤੇ ਜਿਹੜਾ ਚਲਾ ਗਿਆ, ਉਹ ਤੇ ਖਰਚ ਹੋ ਗਿਆ। ਜੋ ਖਰਚ ਹੋ ਗਿਆ, ਹੱਥ ਦੇ ਚ ਨਹੀਂ, ਤੇ ਜੋ ਉਧਾਰ ਹੈ, ਉਹ ਵੀ ਹੱਥ ਦੇ ਚ ਕੋਈ ਨਹੀਂ। ਨਕਦ ਕੀ ਹੈ? ਇੱਕ ਦਮ। ਐ ਵਾਏ ਨਕਦੇ ਜ਼ਿੰਦਗੀ, ਨਕਦ ਜ਼ਿੰਦਗੀ ਕਿਤਨੀ ਹੈ? ਇੱਕ ਦਮ, ਜੋ ਮੂੰਹ ਦੇ ਚ, ਬਸ ਇਤਨੀ।
ਜਨਮ ਸਾਖੀ ਦੀ ਇੱਕ ਕਥਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ, ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ? ਮਹਾਰਾਜ, ਬਸ 100 ਦਮਾਂ ਦਾ ਭਰੋਸਾ, ਇਸ ਤੋਂ ਜ਼ਿਆਦਾ ਨਹੀਂ। ਰੋ ਪਿੱਟ ਕੇ ਮੈਂ 100 ਦਮ ਤੇ ਲੈ ਹੀ ਲਵਾਂਗਾ, ਇਸ ਤੋਂ ਜ਼ਿਆਦਾ ਨਹੀਂ। ਬਾਲਿਆ, ਤੈਨੂੰ ਕਿੰਨਾ ਕੁ ਭਰੋਸਾ ਹੈ? ਮਹਾਰਾਜ, ਮੈਂ 10 ਦਮਾਂ ਦਾ ਭਰੋਸਾ ਕਰਦਾ, 100 ਦਾ ਨਹੀਂ। ਬਹੁਤ ਮੁਸ਼ਕਿਲ ਨਾਲ ਮੈਂ 10 ਦਮ ਹੀ ਲੈ ਸਕਾਂਗਾ, ਜ਼ਿਆਦਾ ਨਹੀਂ। ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ, ਤੁਹਾਨੂੰ ਕਿੰਨਾ ਕੁ ਭਰੋਸਾ ਹੈ? ਤੋ ਸਾਹਿਬ ਕਹਿਣ ਲੱਗੇ, ਹਮ ਆਦਮੀ ਹਾਂ, ਇੱਕ ਦਮ। ਮੈਨੂੰ ਤੇ ਇੱਕ ਦਮ ਦਾ ਹੀ ਭਰੋਸਾ ਜਿਹੜਾ ਮੂੰਹ ਦੇ ਚ ਹੈ। ਜਿਹੜਾ ਆਇਆ ਹੀ ਨਹੀਂ, ਉਸ ਦਾ ਕੀ ਭਰੋਸਾ? ਜਿਹੜਾ ਚਲਾ ਗਿਆ, ਉਹ ਤੇ ਹੱਥ ਚ ਉਂਝ ਕੋਈ ਨਹੀਂ। ਵਰਤਮਾਨ ਬਸ ਇਤਨਾ ਹੀ ਹੈ। ਜੋ ਦਮ ਮੂੰਹ ਦੇ ਚ ਹੈ, ਬਸ ਇਹੀ ਵਰਤਮਾਨ ਹੈ। ਟੁਕ ਦਮ ਕਰਾਰੀ ਜੋ ਕਰੇ, ਹਾਜ਼ਰ ਹਜ਼ੂਰ ਖੁਦਾਏ। ਇਹ ਜਿੰਨੇ ਮੰਤਰ ਨੇ ਜੋ ਮਹਾਂਪੁਰਸ਼ਾਂ ਨੇ ਸਾਡੀ ਝੋਲੀ ਚ ਪਾਏ ਨੇ, ਇੱਕ ਦਮ ਦੇ ਚ ਪੂਰੇ ਹੋ ਜਾਂਦੇ ਨੇ। ਚਾਹੇ ਉਹ ਓਮ ਹੈ, ਰਾਮ ਹੈ, ਵਾਹਿਗੁਰੂ, ਅੱਲਾਹ, ਇੱਕ ਦਮ ਦੇ ਚ ਪੂਰੇ ਹੋ ਜਾਂਦੇ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਇੱਕ ਦਮ ਵਾਹਿਗੁਰੂ, ਰਾਮ ਆਖੇ ਇੱਕ ਦਮ ਦੇ ਚ। ਇਸੇ ਚ ਹੀ ਕੋਈ ਟਿਕ ਗਿਆ, ਹਾਜ਼ਰ ਹਜ਼ੂਰ ਖੁਦਾਏ। ਰੱਬ ਹਾਜ਼ਰ ਨਾਜ਼ਰ, ਸਮਾਂ ਖੋ ਜਾਂਦਾ, ਵਕਤ ਖੋ ਜਾਂਦਾ, ਮਿਟ ਜਾਂਦਾ ਹੈ ਵਕਤ। ਪਰਮ ਆਨੰਦ ਉੱਥੇ ਜੋ ਹੈ ਪ੍ਰਗਟ ਹੋ ਜਾਂਦਾ ਹੈ। ਭਵਿਸ਼ ਦੀ ਚਿੰਤਾ ਵਿੱਚ ਜੀਣ ਵਾਲਾ ਧਾਰਮਿਕ ਨਹੀਂ ਹੈ। ਭੂਤਕਾਲ ਦੀਆਂ ਯਾਦਾਂ ਦੇ ਵਿੱਚ ਖੋਇਆ ਹੋਇਆ ਅਜੇ ਪੂਰਨ ਧਾਰਮਿਕ ਨਹੀਂ, ਰਸਤੇ 'ਚ ਹੀ ਹੈ। ਧਾਰਮਿਕ ਮਨੁੱਖ ਦੀ ਦੁਨੀਆ 'ਚ ਸਮਾਂ ਖੋ ਜਾਂਦਾ, ਬੜੇ ਰਸ ਦੇ 'ਚ ਜੀਂਦਾ ਹੈ, ਬੜੇ ਆਨੰਦ 'ਚ ਜੀਂਦਾ ਹੈ, ਪਰ ਇਹ ਸਮਾਂ ਖੋ ਜਾਂਦਾ ਹੈ। ਕੁਛ ਇਸ ਨੂੰ ਬਿਆਨ ਕਰੇ ਤਾਂ ਮਹਾਰਾਜ ਕਹਿੰਦੇ, ਨਹੀਂ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਕਿਉਂਕਿ ਜ਼ਬਾਨ ਜੋ ਬਿਆਨ ਕਰੇਗੀ, ਜ਼ਬਾਨ ਤੋਂ ਜ਼ਿਆਦਾ ਨਹੀਂ ਹੋ ਸਕਦਾ। ਅਕਲ ਜੋ ਸੋਚ ਸਕਦੀ, ਉਹ ਅਕਲ ਤੋਂ ਜ਼ਿਆਦਾ ਨਹੀਂ ਹੋ ਸਕਦਾ। ਉਹ ਤੇ ਅਗਮ ਅਗੋਚਰ ਹੈ, ਜੋ ਉਸ ਵਰਤਮਾਨ ਦੇ ਵਿੱਚ ਪ੍ਰਗਟ ਹੁੰਦਾ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ, ਸਰੀਰ ਦੀ ਸ਼ਕਤੀ ਤੋਂ ਪਰੇ, ਅਕਲ ਤੋਂ ਅੱਗੇ। ਔਰ ਜਦ ਅਕਲ ਤੋਂ ਅੱਗੇ ਹੈ, ਤਾਂ ਅਗਰ ਕੋਈ ਉਸ ਦੇ 'ਚ ਜੀ ਰਿਹਾ ਹੈ, ਤਾਂ ਅਕਲ ਤੋਂ ਅੱਗੇ ਹੋ ਕੇ ਹੀ ਜੀ ਰਿਹਾ ਹੈ, ਉਹ ਅਕਲ ਤੋਂ ਅੱਗੇ ਚਲਾ ਗਿਆ। ਸੁਧ ਬੁੱਧ ਕਰਤੇ ਹਰ ਲਈ ਮੇਰੀ। ਕਬੀਰ ਕਹਿੰਦੇ, ਰੱਬ ਤੇ ਮੇਰੀ ਅਕਲ ਹੀ ਚੁਰਾ ਕੇ ਚਲਾ ਗਿਆ, ਹੁਣ ਮੇਰੇ ਕੋਲ ਅਕਲ ਨਹੀਂ ਰਹੀ। ਤਾਂ ਫਿਰ ਇਹ ਸੋਚਦਾ ਕੌਣ ਪਿਆ? ਰੱਬ ਹੀ ਸੋਚਦਾ ਪਿਆ। ਇਹ ਬੋਲਦਾ ਕੌਣ ਪਿਆ? ਪ੍ਰਮਾਤਮਾ ਹੀ ਬੋਲਦਾ ਪਿਆ, ਮੈਂ ਥੋੜ੍ਹੀ ਬੋਲਦਾ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਹਉ ਕਹਿਆ ਸਭ ਹੁਕਮਾਉ ਜੀਉ। ਜਿਸ ਦਿਨ ਦਾ ਨਾਨਕ ਚੁੱਪ ਹੋਇਆ, ਖਸਮ ਹੀ ਬੋਲਦਾ, ਮੈਂ ਨਹੀਂ ਬੋਲਦਾ।
ਜਿਸ ਦਿਨ ਦਾ ਮੈਂ ਵਰਤਮਾਨ ਦੇ ਚ ਆਇਆ, ਭੂਤਕਾਲ ਖੋ ਗਿਆ, ਭਵਿਸ਼ ਖੋ ਗਿਆ, ਹੁਣ ਪਰਮਾਤਮਾ ਹੀ ਪਰਮਾਤਮਾ ਹੈ, ਹੁਣ ਈਸ਼ਵਰ ਹੀ ਈਸ਼ਵਰ। ਇਹ ਇੱਕ ਅਵਸਥਾ ਹੈ, ਪਰ ਜਿਸ ਨੂੰ ਕਿਧਰੇ ਪ੍ਰਾਪਤ ਹੋ ਜਾਏ, ਉਹ ਕਹਿ ਨਹੀਂ ਸਕਦਾ। जिसको खबर थी अल्लाह की, वो बेखबर मिल। ਜਿਹਨੂੰ ਅੱਲਾਹ ਦੀ ਖਬਰ ਮਿਲ ਗਈ ਸੀ, ਉਹ ਖੁਦ ਬੇਖਬਰ ਹੋ ਗਿਆ, ਅਕਲ ਤੋਂ ਇਤਨਾ ਅੱਗੇ ਚਲਾ ਗਿਆ, ਤੋ ਅਕਲ ਨੇ ਕੁਝ ਖਬਰ ਦੇਣੀ ਹੈ, ਤੋ ਤੇ ਅਕਲ ਤੋਂ ਅੱਗੇ ਚਲਾ ਗਿਆ। ਤੋ ਮੈਂ ਅਰਜ਼ ਕਰਾਂ, ਅਕਲ ਦੇ ਤਲ ਤੇ ਜੀਣ ਵਾਲਾ ਤੇ ਦੁਖੀ ਹੈ ਤੇ ਅਕਲ ਤੋਂ ਅੱਗੇ ਜਾਏ। ਅਕਲ ਤੋਂ ਅੱਗੇ ਜਾਣ ਦਾ ਤਰੀਕਾ ਹੈ ਕੇਵਲ ਪ੍ਰਭੂ ਨਾਮ ਦਾ ਜਪ, ਵਰਤਮਾਨ ਦੇ ਚ ਆਣਾ। ਤੇ ਅਕਲ ਤੋਂ ਥੱਲੇ ਪ੍ਰਾਕ੍ਰਿਤਿਕ ਰੂਪ ਦੇ ਚ ਮਨੁੱਖ ਉਦੋਂ ਚਲਾ ਜਾਂਦਾ ਹੈ ਜਦ ਸੌਂ ਜਾਂਦਾ ਹੈ ਜਾਂ ਨਸ਼ਾ ਕਰ ਲੈਂਦਾ ਹੈ, ਬਹੁਤ ਗਹਿਰਾ ਨਸ਼ਾ ਕਰ ਲੈਂਦਾ ਹੈ। ਤੋ ਨਸ਼ੇ ਦੀ ਇਹ ਜਿਹੜੀ ਇਤਨੀ ਪਕੜ ਹੈ, ਨਸ਼ੇ ਦੀ ਜਿਹੜੀ ਇਤਨੀ ਕਸ਼ਿਸ਼ ਹੈ, ਔਰ ਅਰਬਾਂ ਖਰਬਾਂ ਡਾਲਰ ਰੋਜ਼ ਨਸ਼ਿਆਂ ਤੇ ਹੀ ਖਰਚ ਹੁੰਦੇ ਨੇ ਸਾਰੀ ਦੁਨੀਆ ਵਿੱਚ, ਇਤਨੀ ਪਕੜ। ਭਾਰਤ ਭਾਵੇਂ ਕਹਿੰਦੇ ਨੇ ਧਾਰਮਿਕ ਦੇਸ਼ ਹੈ, ਸੰਤਾਂ ਦਾ ਦੇਸ਼ ਹੈ, ਪਰ ਸਾਰੇ ਦੇਸ਼ ਵਿੱਚ ਸ਼ਰਾਬ ਵੀ ਵਿਕਦੀ ਹੈ। ਔਰ ਕਹਿੰਦੇ ਨੇ ਹੈਰਾਨਗੀਆਂ, ਬਹੁਤ ਵੱਡੀ ਹੈਰਾਨਗੀ ਹੁੰਦੀ ਹੈ, ਜੂਆ ਵੀ ਚੱਲ ਰਿਹਾ ਲਾਟਰੀ ਦੇ ਰੂਪ ਵਿੱਚ, ਗੌਰਮੈਂਟ ਚਲਾ ਰਹੀ ਹੈ। ਖੁਦ ਕੋਈ ਜੂਆ ਖਾਨਾ ਚਲਾਏ ਤੇ ਪਾਪ ਹੈ, ਜੁਰਮ ਹੈ। ਇਹ ਆਪ ਸਾਰੇ ਮੁਲਕ ਦੇ ਜੋ ਹੈ ਲਾਟਰੀ ਦੇ ਰਾਹੀਂ ਜੁਆਰੀਆਂ ਨੂੰ ਪੈਦਾ ਕਰਨ, ਤੇ ਠੀਕ ਹੈ, ਇਹ ਉਹਨਾਂ ਦਾ ਧੰਦਾ ਹੈ। ਤੋ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਭਵਿਸ਼ ਦੀ ਚਿੰਤਾ, ਭੂਤਕਾਲ ਦੀ ਚਿੰਤਾ ਦੇ ਜੀਣ ਵਾਲਾ, ਯਾਦਾਂ ਦੇ ਜੀਣ ਵਾਲਾ ਮਨੁੱਖ ਧਾਰਮਿਕ ਨਹੀਂ ਹੈ। ਵਰਤਮਾਨ ਦੇ ਜੀਣ ਵਾਲਾ ਮਨੁੱਖ ਧਾਰਮਿਕ ਹੈ। ਉਹ ਇੱਕ ਅਵਸਥਾ ਹੁੰਦੀ ਹੈ, ਬਿਆਨ ਨਹੀਂ ਕਰ ਸਕਦਾ, ਕਹਿ ਨਹੀਂ ਸਕਦਾ। ਸਤਿਗੁਰ ਰਹਿਮਤ ਕਰਨ, ਇਹ ਜੋ ਸਾਲ ਦੇ ਸਾਲ ਸਤਸੰਗ ਹੁੰਦਾ, ਇਸ ਤੋਂ ਪ੍ਰੇਰਨਾ ਮਿਲੇ ਵਾਹਿਗੁਰੂ ਵਾਹਿਗੁਰੂ ਮੰਤਰ ਦੇ ਜਪ ਦਾ, ਤੇ ਮੰਤਰ ਤੇ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ, ਵਾਹਿਗੁਰੂ, ਰਾਮ, ਓਮ, ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ। ਅੱਲਾਹੂ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ। ਇਸੇ 'ਚ ਹੀ ਕੋਈ ਟਿਕ ਗਿਆ ਤਾਂ ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਬਹੁਤ ਲੰਬਾ ਚੌੜਾ ਖੁਲਾਸਾ ਕਰੀਏ, ਇਸ ਵਕਤ ਸਮਾਂ ਨਹੀਂ। ਸਤਿਗੁਰ ਰਹਿਮਤ ਕਰਨ, ਦਮ ਸਾਰੇ ਨਿਕਲਣ, ਇਸ ਤੋਂ ਪਹਿਲੇ ਕਿਸੇ ਉਸ ਦਮ ਦੇ ਟਿਕ ਜਾਈਏ। ਮਨੁੱਖ ਇਸ ਜੀਵਨ ਤੋਂ ਜਦ ਉੱਚਾ ਉੱਠ ਜਾਂਦਾ ਹੈ, ਦੁੱਖ ਸੁੱਖ ਤੋਂ ਉੱਚਾ ਉੱਠ ਜਾਂਦਾ ਹੈ। ਇਸ ਜੀਵਨ ਵਿੱਚ ਦੁੱਖ ਹੈ, ਸੁੱਖ ਹੈ। ਦੁੱਖ ਸੁੱਖ ਕਰਤ ਜਨਮ ਫੁਰ ਮੁਆ, ਕਦੀ ਦੁੱਖ ਦੇ ਚ, ਕਦੀ ਸੁੱਖ ਦੇ ਚ, ਕਦੀ ਦਿਨ ਵੱਡੇ ਹੋ ਜਾਂਦੇ ਨੇ, ਕਦੀ ਰਾਤਾਂ ਵੱਡੀਆਂ ਹੋ ਜਾਂਦੀਆਂ ਨੇ, ਕਦੀ ਸੁੱਖ ਲੰਬੇ ਹੋ ਜਾਂਦੇ ਨੇ, ਕਦੀ ਦੁੱਖ ਲੰਬੇ ਹੋ ਜਾਂਦੇ ਨੇ, ਕਦੀ ਸੁੱਖ ਛੋਟੇ ਹੋ ਜਾਂਦੇ ਨੇ, ਕਦੀ ਦੁੱਖ ਛੋਟੇ ਹੋ ਜਾਂਦੇ ਨੇ, ਕਦੀ ਦਿਨ ਛੋਟੇ ਹੋ ਜਾਂਦੇ ਨੇ, ਕਦੀ ਰਾਤਾਂ ਛੋਟੀਆਂ ਹੋ ਜਾਂਦੀਆਂ ਨੇ, ਕਦੀ ਦਿਨ ਲੰਬੇ ਹੋ ਜਾਂਦੇ ਨੇ, ਕਦੀ ਰਾਤਾਂ ਲੰਬੀਆਂ ਹੋ ਜਾਂਦੀਆਂ ਨੇ, ਕਦੀ ਸੁੱਖ ਬੜੇ ਲੰਬੇ ਹੋ ਜਾਂਦੇ ਨੇ, ਕਦੀ ਦੁੱਖ ਬੜੇ ਲੰਬੇ ਹੋ ਜਾਂਦੇ ਨੇ, ਕਦੀ ਸੁੱਖ ਬਹੁਤ ਛੋਟੇ ਹੋ ਜਾਂਦੇ ਨੇ, ਕਦੀ ਦੁੱਖ ਬਹੁਤ ਛੋਟੇ ਹੋ ਜਾਂਦੇ ਨੇ। ਪਰ ਕੋਈ ਪੂਰਨ ਤੌਰ ਤੇ ਦੁਖੀ ਨਹੀਂ ਹੁੰਦਾ, ਉਹਦੀ ਜ਼ਿੰਦਗੀ 'ਚ ਵੀ ਸੁੱਖ ਆ ਜਾਂਦਾ ਹੈ। ਜ਼ਮੀਨ ਦੇ ਉੱਤੇ ਹਮੇਸ਼ਾ ਰਾਤ ਨਹੀਂ ਆਉਂਦੀ, ਦਿਨ ਵੀ ਆ ਜਾਂਦਾ।
ਹਮੇਸ਼ਾ ਦਿਨ ਨਹੀਂ, ਰਾਤ ਵੀ ਆ ਜਾਂਦੀ। ਦਰਦ ਇੱਕ ਖ਼ਵਾਬ ਰਵਾਂ ਹੈ, ਗੁਜ਼ਰ ਜਾਏਗਾ। ਰਾਤ ਆਈ ਹੈ, ਲੰਘ ਜਾਏਗੀ। ਪਰ ਜੇ ਰਾਤ ਆਈ ਹੈ, ਲੰਘ ਜਾਏਗੀ, ਤਾਂ ਦਿਨ ਆਇਆ ਹੈ, ਲੰਘ ਜਾਏਗਾ। ਜੇ ਦੁੱਖ ਆਇਆ ਹੈ, ਲੰਘ ਜਾਏਗਾ, ਤਾਂ ਸੁੱਖ ਆਇਆ ਹੈ, ਲੰਘ ਜਾਏਗਾ। ਇਹਨੇ ਕੋਈ ਟਿਕਣਾ ਹੈ? ਇਹ ਵੀ ਲੰਘ ਜਾਏਗਾ। ਦੁੱਖ ਸੁੱਖ ਕਰਤ ਜਨਮ ਭਰ ਮੁਆ। ਜਦ ਕੋਈ ਉਸ ਦਮ ਦੇ ਵਿੱਚ ਜੀ ਜੋ ਹੈ ਟਿਕ ਜਾਂਦਾ ਹੈ, ਦੁੱਖ ਸੁੱਖ ਤੋਂ ਉੱਚਾ ਉੱਠ ਜਾਂਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੇ। ਸਤਿਗੁਰ ਰਹਿਮਤ ਕਰਨ, ਇਹ ਅਵਸਥਾ ਸਾਡੀ ਬਣੇ। ਹੁਣ ਗਾਲਬਨ 5-6 ਵਜੇ ਤੱਕ ਹਰੀ ਜਸ ਕੀਰਤਨ ਦੇ ਰਾਹੀਂ ਤੁਹਾਨੂੰ ਸਰਵਣ ਕਰਾਇਆ ਜਾਏਗਾ। ਹੁਣ ਆਪ ਸਰਵਣ ਕਰੋ ਹਰੀ ਜਸ ਕੀਰਤਨ ਦੇ ਰਾਹੀਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ। ਜਹ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੇ। ਜਿੱਥੇ ਤੇਰਾ ਜਸ ਹੋਵੇ, ਜਿੱਥੇ ਤੇਰੀ ਕੀਰਤੀ ਹੋਵੇ, ਹੇ ਪ੍ਰਭੂ ਬਖਸ਼ਿਸ਼ ਕਰ, ਉੱਥੇ ਜੋ ਹੈ ਸਾਡਾ ਮਨ ਲੱਗੇ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਦੂਰ ਦੂਰ ਤੋਂ ਸਫ਼ਰ ਦੀਆਂ ਤਕਲੀਫਾਂ ਔਰ ਸਮੇਂ ਨੂੰ ਖਰਚ ਕਰਕੇ ਤੁਸੀਂ ਇੱਥੇ ਜੋ ਹੈ ਪਹੁੰਚੇ ਹੋ। ਸਤਿਗੁਰ ਰਹਿਮਤ ਕਰਨ ਕਿ ਤੁਹਾਡੀ ਸੁਰਤ ਅਕਾਲ ਦੇ ਜੋ ਹੈ ਟਿਕੇ। ਬਾਕੀ ਉਹਨਾਂ ਰਾਗੀ ਸਿੰਘਾਂ ਕੋਲ ਵੀ ਖਿਮਾ ਦੀ ਯਾਚਨਾ, ਜਿਨ੍ਹਾਂ ਜਿਨ੍ਹਾਂ ਨੂੰ ਵਕਤ ਸਿਰ ਸਮਾਂ ਨਾ ਮਿਲੇ, ਬਹੁਤ ਜੋ ਹੈ ਉਡੀਕ ਕਰਨੀ ਪਈ। ਜਿਸ ਦਿਨ ਅਖੰਡ ਪਾਠ ਇੱਥੇ ਆਰੰਭ ਕਰਦੇ ਹਾਂ ਤਾਂ ਮੇਰੇ ਅੰਦਰੋਂ ਇੱਕ ਅਰਦਾਸ ਨਿਕਲਦੀ ਹੈ ਕਿ ਜੋ ਜੀ ਆਵੇ ਸੋ ਰਾਜੀ ਜਾਵੇ, ਕੋਈ ਦੁਖੀ ਨਾ ਜਾਵੇ। ਦੁੱਖ ਹੋਵੇਗਾ ਅਗਰ ਕੋਈ ਇੱਥੋਂ ਦੁਖੀ ਗਿਆ, ਔਖਾ ਗਿਆ, ਤਾਂ ਕੋਸ਼ਿਸ਼ ਤੇ ਹੁੰਦੀ ਹੈ। ਬਾਕੀ ਦੇਖਦੇ ਹਾਂ, ਜਗਤ ਦੇ ਵਿੱਚ ਦੁੱਖ ਸੁੱਖ ਇਸ ਮਨ ਕੀ ਬਿਰਥਾ, ਮਨ ਦੀ ਇੱਕ ਅਵਸਥਾ ਹੈ। ਮਨੁੱਖ ਕਿਤਨਾ ਵੀ ਯਤਨ ਕਰੇ ਤਾਂ ਦੂਜੇ ਦੀ ਅਵਸਥਾ ਬਦਲਣੀ ਔਖੀ ਹੈ। ਫਿਰ ਵੀ ਮੈਂ ਉਹਨਾਂ ਸਾਰੇ ਸਿਆਣੇ ਮਾਈ ਭਾਈ ਵੀਰਾਂ ਕੋਲ, ਰਾਗੀ ਪ੍ਰਚਾਰਕਾਂ ਕੋਲ ਖਿਮਾ ਦੀ ਯਾਚਨਾ, ਜਿਨ੍ਹਾਂ ਨੂੰ ਸਮੇਂ ਦੇ ਮੁਤਾਬਕ ਇੱਥੇ ਹਾਜ਼ਰੀ ਭਰਨ ਦਾ ਮੌਕਾ ਨਾ ਮਿਲਿਆ ਹੋਵੇ ਜਾਂ ਜਿਨ੍ਹਾਂ ਨੂੰ ਸੁੱਖ ਸਹੂਲੀਅਤ ਦੇ ਮੁਤਾਬਕ ਰਿਹਾਇਸ਼ ਨਾ ਮਿਲੀ ਹੋਵੇ।